ਇਹ ਕੁੜੀ ਸਾਡੀ ਕਸਟਡੀ ਆ, ਕੁੜੀ ਉਦੋਂ ਦਵਾਂਗੇ 164 ਕ੍ਰਿਮੀਨਲ ਪ੍ਰੋਸੀਜਰ ਕੋਡ ਦੇ ਤਹਿਤ ਕਰਾ ਕੇ ਬਿਆਨ ਤੇ ਫੇਰ ਦਵਾਂਗੇ।
ਹਾਂ, ਧੱਕੇ ਮਾਰਦੀ।
ਇੱਧਰ ਵੀ ਕੋਈ ਜਾਊ। ਐਵੇਂ ਸਾਨੂੰ ਨਾ ਗੱਲਾਂ ਕਰ।
ਕਰ ਕਰ ਕਰ। ਕੁੜੀ ਦੀ ਮਾਂ ਨੂੰ ਅੰਦਰ ਲਾ ਕੇ ਬਾਹਰ ਬਾਹਰ ਕੁਝ ਨਾ ਕਰੋ।
ਸਾਨੂੰ ਸਰ ਧੱਕੇ ਮਾਰਨ ਦੇ, ਬਾਹਰ ਕੱਢਣ ਦੇ ਸਾਨੂੰ, ਸਾਡੀ ਸਰੇਆਮ ਕੋਈ ਸੁਣਾਈ ਨਹੀਂ ਹੁੰਦੀ।
ਭੈਣ ਜੀ, ਕੀ ਮਸਲਾ ਕੀ ਹੈ ਜੀ ਤੁਹਾਡਾ? ਕਿਹੜਾ 2 ਮਹੀਨੇ ਪਹਿਲਾਂ ਤੁਸੀਂ ਘਰ ਛੱਡ ਕੇ ਗਏ ਸੀ, ਕੀ ਮਸਲਾ ਕੀ ਹੈ?
ਮੈਂ ਆਪਣੀ ਮਰਜ਼ੀ ਨਾਲ ਗਈ। ਮੇਰੇ ਘਰ ਦੀ ਮੇਰਾ ਜ਼ਬਰਦਸਤੀ ਵਿਆਹ ਕਰਦੇ ਸੀ ਕਿਤੇ। ਉਦੋਂ ਮੇਰਾ ਕਰਦੇ ਜਦੋਂ ਮੈਂ 16 ਸਾਲਾਂ ਦੀ ਹਾਂ, ਉਦੋਂ ਮੇਰਾ ਇਹ ਵਿਆਹ ਕਰਦੇ ਸੀ। ਮੈਂ ਕੀਤਾ 17.5 ਸਾਲਾਂ ਦੀ, ਮੈਂ ਫਿਰ ਕੀਤਾ। ਇਹ ਮੇਰਾ ਜ਼ਬਰਦਸਤੀ ਵਿਆਹ ਕਰਦੇ ਆ ਤੇ ਮੈਂ ਆਪਣੀ ਮਰਜ਼ੀ ਨਾਲ ਕੀਤਾ।
ਕੌਣ ਕਰ ਰਿਹਾ ਤੁਹਾਡਾ ਵਿਆਹ ਧੱਕੇ ਨਾਲ?
ਮੇਰੇ ਘਰ ਦੇ, ਬੇਸ਼ੱਕ ਪੁੱਛ ਲਓ ਇਹਨਾਂ ਨੂੰ। ਤੇ ਮੈਂ ਆਪਣੀ ਮਰਜ਼ੀ ਕੀਤੀ ਆ ਤੇ ਮੈਂ ਹੁਣ ਵੀ ਇਹ ਕਹੂੰਗੀ ਕਿ ਆਪਣੇ ਸਹੁਰੇ ਘਰ ਜਾਣਾ ਤੇ ਕੱਲ੍ਹ ਵੀ ਕਹੂੰਗੀ ਸਹੁਰੇ ਘਰ ਜਾਣਾ, ਪੇਕੇ ਨਹੀਂ ਮੈਂ ਵੜਨਾ ਬਸ।
ਉਮਰ ਕਿੰਨੀ ਹੈ ਤੁਹਾਡੀ?
ਉਮਰ ਮੇਰੀ 17 ਸਾਲ।
17 ਸਾਲ।
ਕਿਹੜੇ ਮੁੰਡੇ ਨਾਲ ਗਏ ਤੇ ਕੀ ਨਾਂ ਕੀ ਮੁੰਡੇ ਦਾ?
ਇੱਥੇ ਨਾਨ ਰੋਹਿਤ।
ਕਿੱਥੋਂ ਰਹਿਣ ਵਾਲਾ?
ਨਾਕਲਾ ਤੋਂ।
ਉਹ ਮੁੰਡਾ ਕਿੱਥੇ ਆ ਹੁਣ?
ਮੁੰਡਾ ਮਜੀਠੇ ਥਾਣੇ।
ਤੇ ਆਪਣੀ ਮਰਜ਼ੀ ਨਾਲ ਗਈ ਉੱਥੇ?
ਮਰਜ਼ੀ ਨਾਲ ਗਏ।
ਹੁਣ ਤੁਸੀਂ ਪੁਲਿਸ ਤੁਹਾਨੂੰ ਉੱਥੇ ਸਿਵਲ ਹਸਪਤਾਲ ਲੈ ਕੇ ਆਈ ਹੈ ਤੁਹਾਡਾ ਮੈਡੀਕਲ ਕਰਾਉਣ, ਕੀ ਤੁਸੀਂ ਕਰਵਾ ਲਿਆ?
ਨਹੀਂ।
ਕੀ ਤੁਸੀਂ ਹੁਣ ਕੀ ਮੰਗ ਆਪਣੀ ਕੀ ਚਾਹੁੰਦੇ ਕੀ ਹੋ?
ਮੈਂ ਆਪਣੇ ਸਹੁਰੇ ਘਰ ਜਾਣਾ ਬਸ।
ਅਭੀ ਤੁਹਾਡਾ ਵਿਆਹ ਨਹੀਂ ਹੋਇਆ, ਕੀ ਤੁਹਾਡੇ ਕੋਲ ਹਾਈ ਕੋਰਟ ਦਾ ਕੀ ਪ੍ਰੂਫ ਹੈ ਜਿਹੜਾ
ਹਾਈ ਕੋਰਟ ਦਾ ਮਿਲੇਗਾ ਆਰਡਰ ਹੈ ਅੰਕਲ ਕੋ ਸ਼ਾਇਦ।
ਕੀ ਆਰਡਰ ਕੀ ਹੈਗਾ ਤੁਹਾਡੇ ਕੋਲ?
ਪਤਾ ਨਹੀਂ, ਇਹ ਅੰਕਲ ਨੂੰ ਪਤਾ, ਇਹਦਾ ਨਹੀਂ ਮੈਨੂੰ ਪਤਾ।
ਨਹੀਂ, ਤੁਸੀਂ ਵਿਆਹ ਕਰਾਇਆ ਹਾਈ ਕੋਰਟ ਜਾ ਕੇ ਕਿ ਕੋਈ ਪੁਲਿਸ ਪ੍ਰੋਟੈਕਸ਼ਨ ਲਈ, ਕੀ ਚੱਕਰ ਕਰਾਇਆ ਉੱਥੇ ਤੁਸੀਂ?
ਨਹੀਂ, ਅਜੇ ਨਹੀਂ।
ਤੁਸੀਂ ਤਾਂ ਸਾਈਨ ਕੀਤੇ, ਤੁਹਾਨੂੰ ਕੁਛ ਨਹੀਂ ਪੁੱਛਿਆ ਉਹਨਾਂ ਨੇ, ਕੁਛ ਨਹੀਂ ਦੱਸਿਆ ਉੱਥੇ ਉਹਨਾਂ ਨੇ?
ਇਹ ਅੰਕਲ ਨੂੰ ਪਤਾ।
ਵਿਆਹ ਤੋਂ ਹੀ ਰਹਿਣਾ ਉਹਨਾਂ ਦੇ ਘਰੇ?
ਮੈਂ ਉਹਨਾਂ ਦੇ ਨਾਲ ਰਹਿਣਾ, ਮੈਨੂੰ ਨੀ ਪਤਾ ਅੱਗੇ ਵਿਆਹ ਸਾਡਾ ਹੋਇਆ ਏ। ਅੰਕਲ ਕੋ ਸਾਰੇ ਪ੍ਰੋਟੈਕਸ਼ਨ।
ਨਹੀਂ, ਵਿਆਹ ਤੁਹਾਡੇ 21 ਸਾਲ ਦੀ ਉਮਰ ਦੇ ਚ ਹੋ ਸਕਦਾ ਨਾ?
chandigarh.
ਬਸ ਵਿਆਹ ਤੁਹਾਡੇ 21 ਸਾਲ ਦੀ ਉਮਰ 'ਚ ਤੁਹਾਡੇ ਵਿਆਹ ਤੁਹਾਡਾ ਪਹਿਲਾਂ ਨਹੀਂ ਹੋ ਸਕਦਾ।
ਹੁਣ ਤਾਂ ਵਿਆਹ ਹੋ ਹੀ ਨਹੀਂ ਸਕਦਾ।
ਅੰਕਲ ਨੂੰ ਪਤਾ, ਅੰਕਲ ਕੋ ਸਾਰੇ ਕਾਗਜ਼ ਹੈ।
ਕਿਹੜੇ ਅੰਕਲ ਨੂੰ?
ਉਹ ਅੰਕਲ ਨੂੰ ਪਤਾ, ਅੰਕਲ ਬਾਹਰ ਹੈ।
ਵਿਆਹ ਕਿੱਥੇ ਕਰਾਇਆ ਤੁਸੀਂ?
chandigarh.
ਨਹੀਂ ਨਹੀਂ, ਕੋਈ ਗੁਰਦੁਆਰੇ ਲਾਵਾਂ ਕੋਈ ਕਰਾਇਆ ਕੋਈ ਜਾਂ ਚਰਚ ਕੋਈ ਜਾ ਕੇ ਨਿਕਾਹ ਕਰਵਾਇਆ?
ਨਿਕਾਹ ਕਰਵਾਇਆ ਸੀ।
ਉਹਦਾ ਪ੍ਰੂਫ ਹੈ ਕਿ ਤੁਹਾਡੇ ਫੋਟੋ ਹੈ ਕੋਈ?
ਪ੍ਰੂਫ ਤਾਂ ਪਤਾ ਨਹੀਂ, ਅੰਕਲ ਕੋ ਪਤਾ ਹੋਣਾ, ਮੈਨੂੰ ਨੀ ਪਤਾ।
ਕੀ ਨਾਂ ਕੀ ਅੰਕਲ ਦਾ?
ਮਸੀਹ।
ਉਹ ਅੰਕਲ ਬਾਹਰ ਹੋਣੇ ਵਕੀਲ।
ਅੱਛਾ, ਵਕੀਲ ਸਾਹਿਬ ਨੇ ਕਰਾਇਆ ਸਭ ਕੁਝ?
ਨਹੀਂ, ਉਹਨਾਂ ਨੇ ਕਰਵਾਇਆ ਨਹੀਂ ਸਾਡਾ, ਮਤਲਬ ਜਿਹੜਾ ਕਰਵਾਇਆ ਨਾ ਆਪਾਂ ਜਿਹੜਾ ਨਿਕਾਹ, ਉਹ ਕਿਸੇ ਹੋਰ ਨੇ ਕਰਵਾਇਆ।
ਨਹੀਂ ਤੇ ਹੁਣ ਮੁੰਡੇ ਵਾਲੇ ਰੱਖਣ ਨੂੰ ਤਿਆਰ ਆ ਤੁਹਾਨੂੰ?
ਅੱਛਾ, ਅੱਗੇ
ਹਾਂਜੀ, ਰੱਖਣ ਨੂੰ ਤਿਆਰ, ਉਹ ਸਾਰੇ ਰਾਜੀ ਆ।
ਕੋਰਟ 'ਚ ਤੁਹਾਡੇ chandigarh ਹੋਇਆ ਨਾ, ਤੇ ਤਾਂ ਨਿਕਾਹ ਤੁਹਾਡਾ ਕਿਤੇ ਅੰਮ੍ਰਿਤਸਰ ਆ ਕਿ ਉੱਥੇ chandigarh ਜਾ ਕੇ ਹੋਇਆ?
ਹਾਂਜੀ। chandigarh ਕਰਵਾਇਆ।
ਨਿਕਾਹ ਵੀ chandigarh ਹੋਇਆ?
ਹਾਂਜੀ।
ਨਹੀਂ, ਕੱਲ ਨੂੰ ਜੇ ਬਾਈ ਚਾਂਸ ਤੁਹਾਡੀ ਇਹ ਤੋਂ ਵਿਗੜਦੀ ਆ, ਫਿਰ ਤੁਸੀਂ ਮਾਂ ਪਿਓ ਨੂੰ ਹੁਣ ਛੱਡਤਾ ਤੇ ਫਿਰ ਕਿੱਥੇ ਜਾਓਗੇ?
ਨਹੀਂ। ਨਹੀਂ ਵਿਗੜਦੀ।
ਨਹੀਂ, ਜੇ ਬਾਈ ਚਾਂਸ ਵਿਗੜ ਗਈ ਤਾਂ ਫਿਰ ਕਿੱਥੇ ਜਾਓਗੇ?
ਨਹੀਂ ਵਿਗੜਦੀ, ਮੈਂ ਕਹਿੰਦੀ ਆ ਨਾ, ਮੈਂ ਨਹੀਂ ਵਿਗੜਦੀ।
ਨਹੀਂ, ਬਹੁਤ ਜਣਿਆਂ ਦੀ ਵਿਗੜਦੀ ਆ, ਬਹੁਤ ਘਰਾਂ 'ਚ
ਪਰ ਮੈਂ ਕਹਿੰਦੀ ਆ ਨਾ ਕਿ ਨਹੀਂ ਵਿਗੜਦੀ ਸਾਡੀ। ਮੈਂ ਅੱਜ ਵੀ ਇਹ ਕਹੂੰਗੀ, ਕੱਲ੍ਹ ਵੀ ਇਹ ਕਹੂੰਗੀ।
ਬਾਈ ਚਾਂਸ ਵਿਗੜ ਗਈ ਕਿੱਥੇ ਜਾਓਗੇ?
ਤੁਹਾਨੂੰ ਹੁਣ ਖਤਰਾ ਕਿਹਦੇ ਕੋਲ ਹੈ?
ਖਤਰਾ ਮੇਰੇ ਮਾਂ ਪਿਓ ਤੋਂ,
ਤੁਹਾਨੂੰ ਖਤਰਾ ਕਿਹਦੇ ਕੋਲੋਂ?
ਅੱਛਾ,
ਤੇ ਹੋਰ ਕੋਈ?
ਮੇਰੇ ਮਾਮਿਆਂ ਤੋਂ, ਮੇਰੇ ਮਾਂ ਪਿਓ ਤੋਂ।
ਮਾਂ ਪਿਓ ਤੋਂ ਹੀ ਖਤਰਾ ਹੈ।
ਠੀਕ ਹੈ।
ਅੱਛਾ, ਮਾਂ।
ਮੇਰਾ ਨਾਮ ਜੈਮਸ ਆ, ਮੈਂ ਪਿੰਡ ਮੇਰਾ ਵੱਡੇ ਨਾਗ ਆ, ਮੈਂ ਕੁੜੀ ਦਾ ਮਾਮਾ ਵਾਂ।
ਪਹਿਲਾਂ
ਤੇ ਉਸ ਤੋਂ ਬਾਅਦ ਇੱਥੇ ਕਚਹਿਰੀ ਲੈ ਗਏ ਹਾਂ, ਉਦੋਂ ਮੁਲਾਜ਼ਮ ਨਹੀਂ ਸੀ ਆਏ ਨਾਲ, ਮੈਡਮ ਆਏ ਸੀ ਨਾਲ, ਉਹ ਲੈ ਗਏ ਸੀ ਨਾਲ ਮੁੰਡੇ। ਫਿਰ ਮੈਂ ਫੋਨ ਕਰਕੇ ਫਿਰ ਮੁਲਾਜ਼ਮ ਸੱਦੇ ਆ, ਫਿਰ ਹੁਣ ਇੱਥੇ ਸਿਵਲ ਹਸਪੀਟਲ ਮੁਲਾਜ਼ਮ ਆਏ ਆ ਤੇ ਫਿਰ ਇਹਨਾਂ ਦਬਕਾ ਮਾਰ ਕੇ ਭਜਾਇਆ ਵਾ।
ਕਿੰਨੇ ਮੁਲਾਜ਼ਮ, ਕਿੰਨੇ ਮੁੰਡੇ ਆਏ ਸੀ?
ਮੁੰਡੇ ਘੱਟ ਤੋਂ ਘੱਟ 10 ਜਣੇ ਸੀ।
ਕੀ ਕਾਰਨ ਕੀ ਹੈ ਮੁੰਡੇ ਆਉਣ ਦਾ ਜੀ?
ਮੁੰਡੇ ਸਾਡੇ ਗੱਲ ਉਹ ਮੁੰਡੇ ਸਾਡੇ ਗਲ ਪੈਣ ਤੋੜੀ ਗਏ, ਕੁੜੀ ਖੋਹਣ ਤੋੜੀ ਗਏ ਆ।
ਇੱਕ ਮਿੰਟ ਪਹਿਲਾਂ ਕਰ ਲੈਂਦੇ ਨੇ।
ਕੀ ਕੁੜੀ ਦਾ ਕੀ ਮਸਲਾ ਸੀ ਤੁਹਾਡੀ ਦਾ?
ਕੁੜੀ ਸਰ, ਕੁੜੀ ਗਮੜਾ ਇਹਨਾਂ ਵੀ ਲੈ ਗਏ ਮੁੰਡੇ, ਚਲ ਗਈ ਸੀ ਮੁੰਡੇ। ਹਾਂਜੀ।
ਹੁਣ ਸਰ ਪੇਸ਼ ਹੋਈ ਹੈ।
ਇੱਕ ਮਿੰਟ ਵੀਰੇ।
ਚੱਲ।
ਨਾਂ ਕੀ ਤੁਹਾਡਾ ਜੀ?
ਨਾ ਮੇਰਾ ਰਿੰਪੀ ਹੈਗਾ।
ਕੀ ਮਸਲਾ ਕੀ ਹੈ ਤੁਹਾਡਾ?
ਮੇਰੀ ਬੇਟੀ ਆ, ਮੁੰਡਾ ਕੱਢ ਕੇ ਲੈ ਗਿਆ ਸੀਗਾ।
ਕੀ ਨਾਂ ਤੁਹਾਡੀ ਕੁੜੀ ਦਾ?
ਸਮਾਈਲ।
ਕੀ ਨਾਂ ਮੁੰਡੇ ਦਾ, ਕੀ ਨਾਂ ਜਿਹੜਾ ਕੱਢ?
ਮੁੰਡੇ ਦਾ ਨਾਂ ਰੋਹਿਤ।
ਕਿੰਨੀ ਦੇਰ ਹੋ ਗਈ ਕੁੜੀ ਗਈ ਨੂੰ ਜੀ?
2 ਮਹੀਨੇ ਹੋ ਗਏ।
ਅੱਜ ਸਿਵਲ ਹਸਪੀਟਲ ਕੀ ਗੱਲ ਹੋਈ ਹੈ ਜੀ ਸਾਰਾ?
ਉਹਨਾਂ ਦਾ ਮੈਡੀਸਨ ਕਰਵਾਉਣ ਆਏ ਸੀ।
ਤੇ ਜਿਹੜੇ ਤੁਹਾਨੂੰ ਮੁੰਡੇ ਇੱਥੇ ਕਹਿੰਦੇ ਪਏ, ਉਹ ਕੀ ਮਸਲਾ ਹੈ ਤੁਹਾਡਾ?
ਉਹ ਮੁੰਡਿਆਂ ਨੇ ਲਿਆਂਦੇ ਸੀਗੇ, ਮੁੰਡੇ ਵਾਲਿਆਂ ਨੇ ਲਿਆਂਦੇ।
ਕਿੰਨੇ ਸਾਲਾਂ ਦੀ ਤੁਹਾਡੀ?
ਕੁੜੀ 17 ਸਾਲਾਂ ਦੀ।
17 ਸਾਲਾਂ ਦੀ?
ਹਾਂਜੀ।
ਤੇ ਮੁੰਡਾ?
ਮੁੰਡੇ ਦਾ ਨਹੀਂ ਪਤਾ ਵੀ ਮੁੰਡੇ ਦਾ ਉਹਨਾਂ ਨੂੰ।
ਪਏ ਤੇ ਹੱਥੀ ਪਏ ਕਿਸੇ ਦੇ ਆ ਗਏ ਤੇ?
ਹੱਥੀ ਪੈਣ ਤੀਕਾ ਗਏ ਆਗੇ, ਉਹਨਾਂ ਨੇ ਕਦਾ ਕੁੜੀ ਖੋਹਣ ਤੀਕਾ ਖੜੀ ਹੈਗੀ, ਉਹਨਾਂ ਗਏ ਨਾਲ ਉਹ ਵਕੀਲ ਵੀ ਆਉਂਦਾ ਹੈ ਤੇ ਉਹ ਵੀ ਨਾਲ ਹੀ ਕਿਤੇ, ਉਹ ਵੀ ਨਾਲ ਹੀ ਉਹ ਕੁੜੀ ਦੇ ਨਾਲ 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 ਰਹਿਣ ਡਿਆ ਹੈਗਾ।
ਮੌਕੇ ਤੇ ਪੁਲਿਸ ਵਾਲੇ ਉਹਨਾਂ ਨੇ ਕੋਈ ਰੋਕਿਆ ਨਹੀਂ?
ਵੇਖਣ ਡੇ ਸੀਗੇ। ਹਾਂਜੀ।
ਮੈਂ ਕੁੜੀ ਕਹਿੰਦੀ ਮੈਨੂੰ ਹਾਰਟ ਦੀ ਪ੍ਰੋਬਲਮ ਹੋ ਗਈ।
ਹਾਂਜੀ।
ਵੱਡਿਆ ਪਿਆ, ਉਹਦਾ ਤਾਂ ਕੁਛ ਨਹੀਂ ਹੋਇਆ, ਇਹਨਾਂ ਨੇ ਦਿੱਤਾ ਕੁੜੀ ਨੂੰ।
ਹੁਣ ਕੁੜੀ ਤੁਹਾਡੀ ਕਿੱਥੇ ਹੋਣਾ?
ਆਈ ਤੇ
ਆ ਇੱਥੇ ਮੈਡੀਕਲ ਹੋਣ ਡਿਆ ਜੇ।
ਕੀ ਮੰਗ ਕੀ ਕਰਦੇ ਹੋ?
ਸਾਡੀ ਕੁੜੀ ਸਾਨੂੰ ਦਿੱਤੀ ਜਾਵੇ, ਸਾਨੂੰ ਦਿੱਤੀ ਜਾਵੇ ਤੇ ਮੁੰਡੇ ਨੂੰ ਸਜ਼ਾ ਹੋਵੇ।
ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਤੁਹਾਡੇ ਕੋਲ ਹੈਗਾ ਸੀ ਕਿ ਅੱਜ ਕੀ ਹੋਇਆ, ਕਿਹਦੇ ਮੁੰਡੇ ਕਿਹਦੇ ਹੱਥੀ ਆ ਕੇ ਪਏ ਆ ਜੀ? ਟੋਟਲ ਮੈਟਰ ਕੀ ਹੈ?
ਨਹੀਂ, ਮੈਂ ਤਾਂ ਹੁਣ ਆਇਆ ਜੀ, ਮੈਨੂੰ ਤੇ ਇਹਦੇ ਬਾਰੇ ਪਤਾ ਨਹੀਂ, ਮੇਰੇ ਹੁਣ ਤੱਕ ਝਗੜਾ ਨਹੀਂ ਹੋਇਆ ਕੋਈ ਵੀ। ਤੇ ਇਹ ਹੈ ਵੀ ਇਹ ਉੱਥੇ ਆਪਣਾ ਪਰਚਾ ਦਰਜ ਹੋਇਆ ਮਜੀਠੇ 75 ਨੰਬਰ 75/24, ਉਹਦੇ ਵਿੱਚ ਜਿਹੜਾ ਇਹ ਲੜਕੀ ਜਿਹੜੀ ਅੱਜ ਸਾਡੇ ਕੋਲ ਆਈ ਆ ਤੇ ਅਸੀਂ ਮਾਨਯੋਗ ਕੋਰਟ 'ਚ ਪੇਸ਼ ਕੀਤੀ 164 ਦੇ ਬਿਆਨਾਂ ਵਾਸਤੇ ਤੇ ਮੈਡੀਕਲ ਵਾਸਤੇ ਲੈ ਗਏ ਆ।
ਕੀ ਕਾਰਨ ਕੀ ਕੁੜੀ ਕੀ ਕਾਰਨ ਕੀ ਕਿਤੇ ਕਿਸੇ ਨਾਲ ਗਈ ਸੀ, ਕੀ ਮੈਟਰ ਕੀ ਤੁਹਾਡਾ?
ਕੁੜੀ ਲੜਕੀ ਗਈ ਸੀ, ਕਿਸੇ ਮੁੰਡੇ ਦੇ ਨਾਲ ਗਈ ਸੀਗੀ ਤੇ ਉਹ ਦੋਨੇ ਰੋਹਿਤ ਨਾਮ ਮੁੰਡੇ ਦਾ।
ਕੀ ਨਾਂ ਕੀ ਮੁੰਡੇ ਦਾ? ਤੇ ਪਰਚਾ ਹੁਣ ਦਰਜ ਹੋ ਗਿਆ ਜੀ?
ਪਰਚਾ ਹੋ ਗਿਆ।
ਹੁਣ ਕਿਹੜੇ ਇੱਥੇ ਆ ਕੇ ਮੁੰਡੇ ਪਏ ਆ, ਕੁੜੀ ਵਾਲਿਆਂ ਨੂੰ ਹੰਗਾਮਾ ਕੀਤਾ ਸਿਵਲ ਹਸਪਤਾਲ?
ਨਹੀਂ, ਮੇਰੇ ਵੇਖੋ, ਮੇਰੀ ਗੱਲ ਸੁਣੋ, ਮੈਂ ਹੀ ਤਾਂ ਤੁਰੇ ਆਏ, ਸਾਡੇ ਸਾਹਮਣੇ ਤਾਂ ਹੰਗਾਮਾ ਕੋਈ ਹੋਇਆ ਨਹੀਂਗਾ ਤੇ ਠੀਕ ਆ ਪਈ ਉਹ ਤੇ ਮਾੜਾ ਮੋਟਾ ਕਰਦੇ ਪਏ ਸੀ, ਅਸੀਂ ਉਹਨਾਂ ਨੂੰ ਫਟ ਫਟਾ ਕੇ ਭੇਜਤਾ, ਆਪੋ ਆਪਣੇ ਥਾਂ ਵੀ ਜਾਓ ਵੀ ਬਸ।
ਇਹਨਾਂ ਦੇ ਮੁੰਡੇ ਆਏ ਸੀ?
ਨਹੀਂ, ਮੈਨੂੰ ਨਹੀਂ ਪਤਾ ਜੀ, ਮੈਂ ਹੁਣ ਤੁਰਿਆ ਹੀ ਆਉਣ ਡਿਆ ਤੇ ਮੇਰੇ ਸਾਹਮਣੇ ਮੁੰਡਾ ਕੋਈ ਆਇਆ ਨਹੀਂ ਤੇ।
ਪਰ ਤੁਹਾਡੇ ਮੁਲਾਜ਼ਮ ਵੀਡੀਓ ਵੀ ਉਹਨਾਂ ਦੀ ਬਣਾ ਰਹੇ ਸੀ?
ਹਾਂਜੀ।
ਨਾਲ ਆਏ ਸੀ ਮੁਲਾਜ਼ਮ ਤੁਹਾਡੇ?
ਜਿਹੜੇ ਉਹ ਖਲੋਤੇ ਆ ਨਾ, ਉਹਨਾਂ ਦੀ ਅਸੀਂ ਬਣਾਈ ਵੀਡੀਓ ਵੀ ਅਸੀਂ ਕਾਰਵਾਈ ਕਰਾਂਗੇ ਵੀ ਜਿਹੜੇ ਵੀ ਇਨਵੋਲਵਮੈਂਟ ਵਿੱਚ ਹੋਏ, ਪਰ ਝਗੜਾ ਨਹੀਂ ਕੋਈ ਵੀ ਹੋਇਆ। ਬਸ ਇਹੀ ਭਾਈ ਸਾਹਿਬ, ਜੇ ਡਾਕਟਰ ਸਾਹਿਬ ਕਹਿੰਦੇ ਵੀ ਨਹੀਂ ਅੰਦਰ ਵੜਨਾ, ਸਿਕਿਉਰਿਟੀ ਦਿੱਤੀ ਹੋਈ ਆ।
ਸਰ, ਸਿਕਿਉਰਿਟੀ।
ਹਾਂ।
ਇਹ ਕੁੜੀ ਦੀ ਉਮਰ ਕਿੰਨੀ ਹੈਗੀ ਹੈ?
ਭਾਈ, ਪਤਾ ਕੀ ਆ?
ਕੁੜੀ ਦੀ ਉਮਰ ਕਿੰਨੀ ਹੈ?
ਕੁੜੀ ਦੀ ਉਮਰ ਜਿਹੜੀ ਆ 17 ਸਾਲ ਤੇ ਕੁਛ ਮਹੀਨੇ ਆ, ਸਮਝ ਲੱਗੀ?
ਹੱਥ ਲੈ ਕੇ।
ਉਹ ਹਾਂ, ਇੱਕ ਮਿੰਟ, ਉਹ ਡਾਕਟਰ ਸਾਹਿਬ ਕਹਿੰਦੇ ਵੀ ਬਾਹਰ ਚੱਲੋ, ਜੋ ਕੁੜੀ ਕਹੂਗੀ ਉਹਦੇ ਮੁਤਾਬਕ ਚੱਲਿਆ ਜਾਣਾ, ਸਮਝ ਲੱਗੀ?
ਕੁੜੀ ਹੈ ਯਾਰ, ਗੱਲ ਕਰ।
ਦੱਸੋ, ਬੋਲ ਬੋਲੋ।
ਤੇ ਕੁੜੀ ਨਾਬਾਲਗ ਹੈ ਤੇ ਕੁੜੀ ਦੇ ਮਾਪੇ ਦੇ ਬਿਆਨਾਂ
ਯਾਰ, ਸਾਰੇ ਥੋੜੇ ਅੰਦਰ ਵੜ ਜਾਣੇ ਆ, ਉਹ ਸਾਰੇ ਥੋੜੇ ਅੰਦਰ ਵੜ ਜਾਣੇ, ਇੱਕ ਤਾਂ ਚੱਲ ਜੇ, ਇੱਕ ਦੋ ਜਾਂ ਸਾਰੇ ਨਾ ਅੰਦਰ ਵੜੋ, ਸਾਰੇ ਨਹੀਂ। ਨਹੀਂ ਯਾਰ, ਨਹੀਂ।
ਕੁੜੀ ਦੇ ਮਾਂ, ਯਾਰ ਇੱਕ ਮਿੰਟ ਯਾਰ, ਗੱਲ ਕਰਨ ਦਿਓ।
ਕੁੜੀ ਦੀ ਇੱਕੋ ਇੱਕੋ ਜਾਣਾ ਜਾਵੇ ਨਾ, ਸਾਰੇ ਅੰਦਰ ਵੜ ਜਾਂਦੇ ਨੇ ਇਹ। ਹਾਂ, ਇੱਕੋ ਜਾਣਾ ਬਸ।
ਕੁੜੀ ਦੀ ਮਾਂ ਦੇ ਬਿਆਨ ਲਏ ਕੋਈ?
ਕੀ?
ਕੁੜੀ ਦੀ ਮਾਂ ਦੇ ਬਿਆਨ ਲਏ?
ਕਾਹਦੇ ਬਿਆਨ ਲੈਣੇ? ਕਾਹਦੇ ਕੁੜੀ ਦੇ ਕੀ?
ਕੁੜੀ ਦੀ ਮਾਂ ਮਾਪੇ ਦੇ ਬਿਆਨ ਚੱਲੇ ਆ? ਕੁੜੀ ਨਾਬਾਲਗ ਕੁੜੀ ਦੇ ਬਿਆਨ ਚੱਲਦੇ ਆ?
ਯਾਰ, ਪਰਚਾ ਦਰਜ ਹੋ ਚੁੱਕਾ ਪਹਿਲਾਂ ਆਲਰੇਡੀ।
ਨਹੀਂ ਸਰ, ਬਿਆਨ ਲਏ।
75 ਨੰਬਰ ਪਰਚਾ।
ਪਰਚਾ ਕਿਹਦੇ ਨਾਲ ਦਰਜ ਹੋਇਆ?
ਆ ਕੀ ਆ?
ਸ਼ੁਰੂ ਤੋਂ, ਸ਼ੁਰੂ ਤੋਂ, ਸ਼ੁਰੂ ਤੋਂ।
ਆਪਣਾ ਦੁਬਾਰਾ ਤੋਂ
ਮੇਰਾ ਨਾਮ ਜਗਜੀਤ ਸਿੰਘ ਐਡਵੋਕੇਟ ਹੈ।
ਹਾਂਜੀ।
ਹਾਂਜੀ ਸਰ, ਅੱਜ ਕੁੜੀ ਦਾ ਇੱਥੇ ਮੈਡੀਕਲ ਹੋ ਰਿਹਾ, ਕੀ ਕਰਨਾ ਜੀ?
ਅਸੀਂ ਇੱਕ ਪੁਲਿਸ ਪ੍ਰੋਟੈਕਸ਼ਨ, ਹਾਂਜੀ, ਕੁੜੀ ਦਾ ਮੈਡੀਕਲ ਕਰਾਉਣ ਆਏ ਸੀਗੇ। ਹਾਂਜੀ, ਕੁੜੀ ਨੂੰ ਪੁਲਿਸ ਪ੍ਰੋਟੈਕਸ਼ਨ ਮਿਲੀ ਹੋਈ ਆ from the honourable Punjab and Haryana High Court, ਜਿਸ ਦੀ ਵਾਇਲੇਸ਼ਨ ਹੁੰਦੀ ਵੇਖ ਕੇ ਮੈਨੂੰ ਸੱਦਿਆ ਗਿਆ।
ਹੂੰ
ਮੈਂ ਆਇਆ ਵੀ ਕਿਉਂ ਵਾਇਲੇਸ਼ਨ ਹੋ ਰਹੀ ਆ। ਇਹ ਵਾਇਲੇਸ਼ਨ ਵਾਸਤੇ ਮੈਂ ASI ਨੂੰ ਫੋਨ ਕੀਤਾ ਚਾਰ ਪੰਜ ਵੀ ਤੁਹਾਡੇ ਇੱਥੇ ਝਗੜਾ ਹੋਣ ਲੱਗਾ ਜੇ।
ਹੂੰ
ASI ਆਇਆ, ਉਹਨਾਂ ਮੈਨੂੰ ਬੁਲਾਇਆ, ਮੈਂ ਅੰਦਰ ਗਿਆ ਵੀ ਇਹ ਬਾਹਰ ਝਗੜਾ ਹੋਣ ਦਾ ਖਤਰਾ ਜੇ, ਇਹਨੂੰ ਪ੍ਰੋਪਰ ਮੇਨਟੇਨ ਕਰੋ। ਹੋਰ ਦੱਸੋ।
ਸਰ, ਸਾਨੂੰ ਪਤਾ ਲੱਗਿਆ ਸੀ ਤੁਸੀਂ ਮੁੰਡੇ ਵਾਲੀ ਸਾਈਡ ਤੋਂ ਆਏ ਹੋ, ਕੀ ਕਾਰਨ ਕੀ?
ਮੈਂ ਕਹਿੰਦਾ ਮੁੰਡਿਆਂ ਦੀ ਸਾਈਡ ਤੋਂ ਲਿਖ ਲਓ। ਹਾਂਜੀ, ਮੈਂ ਬਤੌਰ ਕਿ ਅਸੀਂ ਪੁਲਿਸ ਪ੍ਰੋਟੈਕਸ਼ਨ, ਅਸੀਂ ਬਤੌਰ ਲੀਗਲੀ ਫਰਟਰਨਿਟੀ ਨੂੰ ਪ੍ਰੋਟੈਕਟ ਕਰਨਾ ਹੁੰਦਾ ਹੈ।
ਇਹ ਤੁਹਾਨੂੰ ਲੱਗਦਾ ਵੀ ਜਿਹੜੀ ਨਾਬਾਲਗ ਹੈ ਕੁੜੀ, ਉਹਨੂੰ ਫੁੱਲ ਪ੍ਰੋਟੈਕਸ਼ਨ ਮਿਲ ਸਕਦੀ ਹੈ ਇਸ ਤਰ੍ਹਾਂ?
ਮੈਂ ਕਿਹਾ ਮਿਲੀ ਹੋਈ ਆ,
ਠੀਕ
ਮਿਲੀ ਹੋਈ ਆ। ਦੁਬਾਰਾ ਬੋਲਾਂ ਫਿਰ, ਮਿਲੀ ਹੋਈ ਆ।
ਠੀਕ ਹੈ, ਠੀਕ।
ਹੋਰ ਦੱਸੋ।
ਨਹੀਂ, 17 ਸਾਲ ਦੀ ਕੁੜੀ ਨੂੰ ਕਿੱਦਾਂ ਮਿਲ ਗਈ ਜੀ?
ਇਹ ਤੁਸੀਂ ਹਾਈ ਕੋਰਟ ਨੂੰ ਪੁੱਛੋ, ਆਨਰੇਬਲ ਹਾਈ ਕੋਰਟ ਕੋ ਕੁਐਸਚਨ ਕਰੋ, ਮੇਰਾ ਨਹੀਂ ਕੁਐਸਚਨ।
ਨਹੀਂ, ਤੁਸੀਂ ਹੁਣ ਉਹਨਾਂ ਵੱਲੋਂ ਹੀ ਆਏ ਹੋ ਨਾ?
ਮੈਂ ਉਹਨਾਂ ਵੱਲੋਂ ਆਇਆ, ਮਿਲੀ ਹੋਈ ਆ ਨਾ,
ਤੁਸੀਂ ਉਹਨਾਂ ਵੱਲੋਂ ਆਏ ਜੇ, ਇੱਕ ਕਾਨੂੰਨ ਹੈ ਇਸ ਚੀਜ਼ ਦਾ ਕੋਈ?
ਪਰ ਇਹੋ ਤੇ ਗੱਲਾਂ ਆ, ਇਹੋ ਤੇ
ਮਿਲੀ ਹੋਈ ਆ ਨਾ।
ਨਹੀਂ, ਇਸ ਚੀਜ਼ ਦਾ ਕਾਨੂੰਨ ਹੈ
ਗੱਲਾਂ।
ਤੁਸੀਂ ਕੌਣ ਆ ਮੈਨੂੰ ਕਾਨੂੰਨ ਪੁੱਛਣ ਵਾਲੇ?
ਕੋਈ? ਨਹੀਂ ਨਹੀਂ, ਆਪਾਂ ਤੁਹਾਨੂੰ
ਤੁਸੀਂ ਨਹੀਂ
ਸਾਡਾ ਫਰਜ਼ ਹੈ ਜੀ ਪੁੱਛਣਾ।
ਸਾਡਾ ਫਰਜ਼ ਹੈ ਸਰ, ਅਸੀਂ ਤੁਹਾਡੇ ਬਿਆਨ ਲੈ ਰਹੇ ਆ।
ਪੁੱਛ ਸਕਦੇ, ਇਹ ਲੀਗਲ ਕੁਐਸਚਨ, ਲੀਗਲ ਕੁਐਸਚਨ ਨਹੀਂ ਤੁਸੀਂ ਕਰ ਸਕਦੇ।
ਸਾਨੂੰ ਜੋ ਉਹਦੇ ਘਰਦਿਆਂ ਨੇ ਜੋ ਦੱਸਿਆ ਨੂੰ, ਉਹਨਾਂ ਨੇ ਬਿਆਨਾਂ ਵਿੱਚ ਦੱਸਿਆ ਨੂੰ ਬੜਾ ਕੁਝ, ਅਸੀਂ ਉਹਦੇ ਬਿਹਾਫ ਤੇ ਤੁਹਾਨੂੰ ਬਿਆਨ ਤੁਹਾਨੂੰ ਪੁੱਛ ਸਕਦੇ ਹਾਂ ਆਪਾਂ।
ਮੈਂ ਚੰਗਾ ਲਾ ਜ਼ਰੂਰ ਕਰੋ, ਨਹੀਂ ਇਹ ਨਹੀਂ ਪੁੱਛ ਸਕਦੇ ਕਿ ਕਿਉਂ ਮਿਲੀ ਹੈ। ਇਹ ਆਨਰੇਬਲ ਹਾਈ ਕੋਰਟ ਦਾ ਕੰਮ ਹੈ, ਮੇਰਾ ਕੰਮ ਹੈ।
ਨਹੀਂ, ਕਿਉਂ ਮਿਲੀ ਇਹ ਸਾਨੂੰ ਤੁਸੀਂ ਵਕੀਲ ਜੇ, ਤੁਸੀਂ ਉਹਦੇ ਪਟੀਸ਼ਨ ਦਾਇਰ ਕੀਤੀ ਹੋਈ ਨਾ, ਪਟੀਸ਼ਨ ਦਾਇਰ ਕਰਕੇ
ਤੁਸੀਂ ਮੌਕੇ ਤੇ ਆਏ, ਇੱਥੇ ਲੜਾਈ ਹੋ ਰਹੀ, ਤੁਸੀਂ ਮੌਕਾ
ਮੈਂ
ਤੁਸੀਂ ਉਹਦੇ।
ਵੇਖਣ ਆਏ ਹੋ।
ਪਟੀਸ਼ਨ ਦਾਇਰ ਕੀਤੀ, ਕਿਸੇ ਹੋਰ ਨੇ ਕੀਤੀ। ਮੈਂ ਆਰਡਰ ਲਿਆ, ਆਰਡਰ ਦੀ ਵਾਇਲੇਸ਼ਨ ਵੇਖ ਕੇ ਇਹਨਾਂ ਨੂੰ ਮੈਂ ਕਿਹਾ ਇੱਥੇ ਵਾਇਲੇਸ਼ਨ ਹੋ ਰਹੀ, ਇੱਥੇ ਕੋਈ ਮਰਡਰ ਵੀ ਹੋ ਸਕਦਾ ਜੇ, ਤਾਂ ਹੀ ਆਇਆ।
ਹਾਂਜੀ।
ਪਰ ਜਿਹੜੀ ਪੁਲਿਸ ਪ੍ਰੋਟੈਕਸ਼ਨ ਆ
ਨਹੀਂ, ਤੁਹਾਨੂੰ ਲੋਕ ਮੁਤਾਬਕ ਤੁਹਾਨੂੰ ਪਤਾ ਤਾਂ ਹੋਏਗਾ ਨਾ ਵੀ ਕਿਉਂ ਮਿਲੀ ਹੈ, ਕਾਰਨ ਤਾਂ ਇਹਨਾਂ ਦੱਸ ਸਕਦੇ ਨਾ ਵੀ ਜੇ ਇੱਕ ਨਾਬਾਲਗ ਨੂੰ ਜਿਹੜੀ ਮਿਲੀ ਆ।
ਇਹ ਨਾ ਆਨਰੇਬਲ ਹਾਈ ਕੋਰਟ ਤੇ ਮੈਂ ਕਮੈਂਟ ਨਹੀਂ ਕਰ ਸਕਦਾ।
ਹਾਂਜੀ।
ਪਹਿਲੀ ਗੱਲ ਸੁਣ ਲਓ ਵੀ ਉਹਨਾਂ ਕਿਉਂ ਦਿੱਤੀ ਆ, ਕਿਵੇਂ ਦਿੱਤੀ ਆ।
ਨਹੀਂ, ਤੁਸੀਂ ਕਾਨੂੰਨ ਦੱਸ ਦਿਓ ਕਿਹੜਾ ਕਾਨੂੰਨ ਹੈਗਾ ਜਿਹਦੇ ਕਾਨੂੰਨ ਦੇ ਆਧਾਰ ਤੇ ਮਿਲ ਸਕਦੀ ਹੈ, ਆਪਾਂ ਤੁਹਾਨੂੰ ਉਹ ਪੁੱਛਣਦੇ ਆ, ਤੁਹਾਨੂੰ ਇਸ ਚੀਜ਼ ਦਾ ਪਤਾ ਹੈਗਾ ਸਰ?
ਆਨਰੇਬਲ ਹਾਈ ਕੋਰਟ, ਆਨਰੇਬਲ ਹਾਈ ਕੋਰਟ ਕੋ ਪਾਵਰਾਂ ਨੇ, ਭਾਵੇਂ 5 ਸਾਲ ਦਾ ਬੱਚਾ ਜਿਹਨੂੰ ਮਰਜ਼ੀ ਕਸਟਡੀ ਦੇ ਦੇ।
ਨਹੀਂ ਨਹੀਂ ਸਰ, ਵੀ ਕਿਹੜੀ ਧਾਰਾ ਕਿ ਕਿਹਦੇ ਕਿਹਦੇ ਆਧਾਰ ਤੇ ਵੀ ਮਿਲ ਸਕਦੀ ਹੈ।
ਕੋਈ ਤਾਂ ਇੱਕ 482 ਥੱਲੇ ਸਿਰਫ ਪ੍ਰੋਟੈਕਸ਼ਨ, ਪੁਲਿਸ ਪ੍ਰੋਟੈਕਸ਼ਨ ਆਪਾਂ ਮੰਗਦੇ ਆ, ਉਹਦੇ ਬਿਹਾਫ ਤੇ ਮਿਲਦੀ ਆ।
ਅੱਛਾ, ਆਪਾਂ ਤੁਹਾਨੂੰ ਉਹ ਪੁੱਛਿਆ ਤੁਹਾਨੂੰ ਆਪਾਂ ਜਿਹੜੀ ਨਾਬਾਲਗ ਨੂੰ ਮਿਲ ਸਕਦੀ ਹੈ।
ਮਿਲੀ ਹੋਈ ਆ, ਮਿਲਦੀ ਨਹੀਂ, ਮਿਲ ਨਹੀਂ ਸਕਦੀ, ਮਿਲੀ ਹੋਈ ਆ, ਮਿਲੀ ਹੋਈ ਆ।
ਠੀਕ ਹੈ ਜੀ।
ਅੰਦਰ ਮੈਡੀਕਲ ਹੋ ਰਿਹਾ ਕੁੜੀ ਦਾ,
ਮੈਂ ਦੁਬਾਰਾ ਕਹਾਂਗਾ ਮਿਲੀ ਹੋਈ ਆ।
ਅੰਦਰ ਕੁੜੀ ਕੁੜੀ ਦਾ ਮੈਡੀਕਲ ਹੋ ਰਿਹਾ,
ਕੁੜੀ ਦਾ ਮੈਡੀਕਲ ਹੋ ਰਿਹਾ ਤੇ ਸਾਰੇ ਗਏ ਆ ਵੀ ਕੁੜੀ ਦਾ ਮਾਂ ਪਿਓ ਹੋਰ ਕੁੜੀ ਦਾ
ਹਾਂਜੀ,
ਉਹਨਾਂ ਸਾਰਿਆਂ ਨੂੰ ਬਾਹਰ
ਕੋਈ ਵੀ
ਕੁੜੀ ਦਾ ਮਾਂ ਪਿਓ ਸਾਰਾ ਗਿਆ ਪਹਿਲਾਂ,
ਕੱਢਦਾ ਕਹਿੰਦੇ।
ਨਹੀਂ, ਕਿਸੇ ਨੂੰ ਅੰਦਰ ਨਹੀਂ ਜਾਣ ਦਿੱਤਾ।
ਹਾਂਜੀ।
ਕਿਉਂ ਨਹੀਂ?
ਤੁਹਾਨੂੰ ਅੰਦਰ ਭੇਜਿਆ ਤੇ ਤੁਸੀਂ ਅੰਦਰ ਗਏ ਤੇ ਬਾਕੀ ਸਾਰਿਆਂ ਨੂੰ ਬਾਹਰ ਕੱਢੀ ਜਾਂਦੇ ਤੇ।
ਬਿਲਕੁਲ ਠੀਕ ਆ। ਮੈਨੂੰ ਉਹਨੇ ਪੁੱਛਿਆ ਡਾਕਟਰ ਸਾਹਿਬ ਨੇ ਕਿ ਕੀ ਅਸੀਂ ਕੁੜੀ ਦਾ ਮੈਡੀਕਲ ਕਰ ਸਕਦੇ ਹਾਂ?
ਹਾਂਜੀ
ਮੈਂ ਕਿਹਾ ਕੁੜੀ ਦੀ ਮਰਜ਼ੀ ਨਾਲ, ਜੇ ਕੁੜੀ ਕਹਿੰਦੀ ਮੈਡੀਕਲ ਹੋਣਾ ਹੋਣਾ, ਕੁੜੀ ਕਹਿੰਦੀ ਨਹੀਂ ਹੋਣਾ ਤਾਂ ਨਹੀਂ ਹੋਣਾ।
ਹਾਂਜੀ,
ਹੋਰ ਦੱਸੋ।
ਚਲੋ।